ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਇਸ ਸਮੇਂ ਤੁਸੀਂ ਵੇਖ ਸੁਣ ਰਹੇ ਹੋ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Beyond the Headlines with Mandeep Punia. Programme ਦੇ ਵਿੱਚ ਦੇਸ਼ ਵਿਦੇਸ਼ ਦੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਥ ਹੁੰਦਾ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ। ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ। ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਵੱਲ ਚੱਲੀਏ ਤਾਂ ਅੱਜ ਵਿੰਟਰ ਸੈਸ਼ਨ ਸ਼ੁਰੂ ਹੋ ਗਿਆ ਜੀ ਤੇ ਲੋਕ ਸਭਾ ਦੇ ਵਿੱਚ ਕਹਿੰਦੇ ਵੀ ਵੰਦੇ ਭਾਰਤ ਦੇ ਉੱਪਰ ਦਸ ਘੰਟੇ ਚਰਚਾ ਹੋਣ ਦੀ ਸੰਭਾਵਨਾ ਹੈ, ਇਹ ਕਿਉਂ ਜੀ?
ਹਾਂਜੀ, ਇਹ ਬੜਾ ਅਜੀਬ ਲੱਗਿਆ। ਵਿੰਟਰ ਸੈਸ਼ਨ ਸ਼ੁਰੂ ਹੋਇਆ ਅੱਜ, ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਇਹ ਵਿੰਟਰ ਸੈਸ਼ਨ ਚੱਲੂਗਾ ਤੇ ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਮੁੱਦੇ ਤੇ ਚਰਚਾ ਕਰਨਾ ਚਾਹ ਰਹੀ ਹੈ ਸਰਕਾਰ, ਉਹ ਹੈ ਵੰਦੇ ਮਾਤਰਮ।
ਜੀ ਜੀ
ਵੰਦੇ ਮਾਤਰਮ ਬੇਸਿਕਲੀ ਇੱਕ ਡਿਬੇਟੇਬਲ ਉਸ ਹਿਸਾਬ ਨਾਲ ਗੀਤ ਰਿਹਾ ਹੈਗਾ। ਉਹਦੇ 'ਚ ਕਈ ਸਾਰੀਆਂ ਚੀਜ਼ਾਂ ਨੇ, ਧਾਰਮਿਕ ਗੀਤ ਵੀ ਕਈ ਉਹਨੂੰ ਮੰਨਦੇ ਹੈਗੇ ਆ, ਜਿਹਦੇ 'ਚ ਕਈ ਸਾਰੀਆਂ ਚੀਜ਼ਾਂ ਨੇ, ਉਹਦੇ ਤੇ ਚਰਚਾ ਕਰਨਾ ਚਾਹੁੰਦੇ ਨੇ ਤੇ ਉਹਨੂੰ ਇਹ ਰਾਸ਼ਟਰ ਗੀਤ ਦੇ ਤੌਰ ਤੇ ਮਤਲਬ ਐਸਟੈਬਲਿਸ਼ ਵੀ ਕੀਤਾ ਹੋਇਆ ਗਾ।
ਜੀ ਜੀ
ਰਾਸ਼ਟਰ ਗਾਨ, ਰਾਸ਼ਟਰ ਗੀਤ ਦੋਵਾਂ 'ਚ ਵੀ ਇਹ ਫਰਕ ਕਰਦੇ ਨੇ ਤੇ ਇਹਨੂੰ ਲੈ ਕੇ ਥੋੜੇ ਮੁਸਲਮਾਨ ਅਸਹਿਜ ਰਹਿੰਦੇ ਨੇ।
ਜੀ
ਉਹਦੇ ਕਾਰਨ ਵੀ ਨੇ, ਆਪਾਂ ਨੂੰ ਪਤਾ ਹੈ ਕਿ ਜਿਹੜਾ ਵੰਦੇ ਮਾਤਰਮ ਹੈ ਉਹ ਬੇਸਿਕਲੀ ਇੱਕ ਰਿਲੀਜੀਅਸ ਗੀਤ ਸੀਗਾ। ਉਸ ਰਿਲੀਜੀਅਸ ਗੀਤ ਤੇ ਨਾ ਮਤਲਬ ਫੋਕਸ ਮਤਲਬ ਮੈਨੂੰ ਸਮਝ ਨਹੀਂ ਲੱਗਦਾ।
ਜੀ
ਦੂਜੀ ਔਰ ਜਿਹੜੀ ਸਰਕਾਰ ਉਹ ਕਹਿ ਰਹੀ ਹੈ ਕਿ ਅਸੀਂ ਐਸ ਆਈ ਆਰ ਤੇ ਵੀ ਚਰਚਾ ਕਰਾਂਗੇ,
ਜੀ
ਪਰ ਐਸ ਆਈ ਆਰ ਵਾਸਤੇ ਅਸੀਂ ਟਾਈਮ ਨਹੀਂ ਦੱਸ ਸਕਦੇ ਕਿ ਕਦੋਂ ਕਰਾਂਗੇ, ਕਿੰਨਾ ਟਾਈਮ ਦੇਂਗੇ। ਹੁਣ ਐਸ ਆਈ ਆਰ ਮਤਲਬ ਜ਼ਰੂਰ ਜ਼ਰੂਰੀ ਇਸ਼ੂ ਹੈ, ਪਰ ਉਹਦੇ ਤੇ ਇੰਨਾ ਉਹਦੇ ਤੇ ਕੀਤਾ ਨਹੀਂ ਜਾ ਰਿਹਾ।
ਜੀ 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 ਜੀ
ਹਾਂ, ਤੇ ਹੋਰ ਇਹ ਜਿਹੜੇ ਇਮੋਸ਼ਨਲ ਮੁੱਦੇ ਨੇ, ਇਹਨਾਂ ਨਾਲ ਮਤਲਬ ਕੋਈ ਜਿਵੇਂ ਵੰਦੇ ਮਾਤਰਮ ਤੇ ਜੇ ਕੋਈ ਚਰਚਾ ਨਾ ਵੀ ਕਰੇ ਤਾਂ ਉਹਦੇ ਨਾਲ ਕੀ ਫਰਕ ਪੈਂਦਾ ਹੈਗਾ ਮੁਲਕ ਨੂੰ, ਪਰ ਉਹਦੇ ਤੇ ਚਰਚਾ ਕਰਨਗੇ, ਯਾਨੀ ਕਿ ਇਮੋਸ਼ਨਲ ਇਸ਼ੂਜ਼ ਨੂੰ ਜ਼ਿਆਦਾ ਉਭਾਰਨਗੇ, ਜਿਹੜੇ ਕੰਮ ਦੇ ਇਸ਼ੂ ਹੈਗੇ ਉਹਨਾਂ ਤੇ ਕੋਈ ਐਸਾ ਹੈ ਨਹੀਂ।
ਹਮ ਜੀ
ਹੁਣ ਮਤਲਬ ਮੁਸਲਮਾਨ ਤਾਂ ਆਪਾਂ ਨੂੰ ਪਤਾ ਈਵਨ ਮਦਨੀ ਦਾ ਵੀ ਬਿਆਨ ਆ ਚੁੱਕਿਆ ਗਾ ਇਹਦੇ 'ਚ, ਉਹਨੇ ਕਿਹਾ ਕਿ ਇਹ ਜਿਹੜਾ ਵੰਦੇ ਮਾਤਰਮ ਗਾਣਾ ਗਾ ਇਹ ਬੇਸਿਕਲੀ ਇਸਲਾਮ ਦੇ ਖਿਲਾਫ ਹੈ।
ਜੀ
ਤਾਂ ਮਤਲਬ ਪਹਿਲਾਂ ਹੀ ਉਹ ਜਿਹੜਾ ਮਾਹੌਲ ਹੈ ਉਹ ਤਿਆਰ ਕਰ ਦਿੱਤਾ ਅਗਲਿਆਂ ਨੇ।
ਜੀ।
ਤੇ ਸ਼ਾਇਦ ਮੈਨੂੰ ਲੱਗਦਾ ਗਾ ਕਿ ਇਹ ਜਿਹੜਾ ਸੱਤਰ ਹੈ ਇਹ ਵੀ ਮਤਲਬ ਇਸੇ ਹਿਸਾਬ ਨਾਲ ਨਿਕਲ ਜੂਗਾ ਇਸੇ ਕਿਸਮ ਦੀਆਂ ਬਹਿਸਾਂ 'ਚ। ਹਾਲਾਂਕਿ ਅੱਜ ਨਰਿੰਦਰ ਮੋਦੀ ਨੇ ਬਾਹਰ ਮੀਡੀਆ ਨੂੰ ਐਡਰੈਸ ਵੀ ਕੀਤਾ ਸੀ ਪਾਰਲੀਮੈਂਟ ਦੇ ਬਾਹਰ, ਬਾਹਰ ਕਹਿ ਰਿਹਾ ਸੀਗਾ ਕਿ ਸਦਨ 'ਚ ਡਰਾਮਾ ਨਹੀਂ, ਡਿਲੀਵਰੀ ਹੋਣੀ ਚਾਹੀਦੀ।
ਜੀ
ਜਿਹੜੀ ਆਪੋਜੀਸ਼ਨ ਉਹ ਹਾਰ ਪਚਾ ਨਹੀਂ ਪਾ ਰਹੀ, ਇਸ ਕਰਕੇ ਉਹ ਇੱਥੇ ਡਰਾਮਾ ਕਰੂਗੀ। ਹੁਣ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ, ਜੇ ਉਹਨੂੰ ਉਹਨਾਂ ਨੂੰ ਚੁੱਕਣਾ ਜੇ ਡਰਾਮਾ ਹੈਗਾ ਤਾਂ ਮਤਲਬ ਫਿਰ ਤਾਂ ਮਤਲਬ ਜਿਹੜੇ ਤੁਸੀਂ ਵੰਦੇ ਮਾਤਰਮ ਤੇ ਚਰਚਾ ਕਰ ਲਓ, ਇਹ ਕਰ ਲਓ ਜੀ, ਉਹ ਕਰ ਲਓ, ਫਿਰ ਉਹ ਉਹ ਕੀ ਹੈਗਾ?
ਜੀ
ਮੈਨੂੰ ਤਾਂ ਉਹ ਡਰਾਮੇ ਲੱਗਦੇ ਨੇ ਜਿਹੜੇ ਇੰਪੋਰਟੈਂਟ ਇਸ਼ੂ ਉਹਨਾਂ ਨੂੰ ਚੁੱਕਣਾ ਤਾਂ ਕੋਈ ਡਰਾਮਾ ਨਹੀਂ ਹੁੰਦਾ। ਤਾਂ ਇਹ ਹੈਗੀ ਆ।
ਜੀ
ਬਾਕੀ ਉਹ ਬਿਹਾਰ ਨੂੰ ਲੈ ਕੇ ਤੇ ਹੋਰ ਚੀਜ਼ਾਂ ਨੂੰ ਲੈ ਕੇ ਟਾਰਗੇਟ ਤਾਂ ਕਰ ਹੀ ਰਹੇ ਸੀਗੇ। ਅੱਜ ਉਹਨਾਂ ਨੇ ਆਪਣੇ ਐਡਰੈਸ 'ਚ ਵੀ ਟਾਰਗੇਟ ਕੀਤਾ ਕਿ ਇਹ ਜਿਹੜਾ ਆਪੋਜੀਸ਼ਨ ਹੈ ਉਹ ਇਹਦੀਆਂ ਜਿਹੜੀਆਂ ਹਾਰਾਂ ਹੋਈਆਂ ਨੇ ਉਹਨਾਂ ਨੂੰ ਪਚਾ ਨਹੀਂ ਪਾ ਰਹੇ ਤੇ ਹੁਣ ਪਾਰਲੀਮੈਂਟ ਨੂੰ ਉਹ ਯੂਜ਼ ਕਰਨਗੇ ਸਾਡੇ ਖਿਲਾਫ ਭੜਾਸ ਕੱਢਣ ਵਾਸਤੇ। ਤਾਂ ਇਹ ਇਸ ਕਿਸਮ ਦਾ ਨੈਰੇਟਿਵ ਨਰਿੰਦਰ ਮੋਦੀ ਅਤੇ ਜਿਹੜੀ ਬੀਜੇਪੀ
ਜੀ
ਮਤਲਬ ਵਿੰਟਰ ਸੈਸ਼ਨ ਪਹਿਲੇ ਦਿਨ ਤੋਂ ਹੀ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਖੇਡ ਹੀ ਸਾਰਾ ਨੈਰੇਟਿਵ ਦਾ ਹੈ ਮਨਦੀਪ ਜੀ, ਹਰ ਵਾਰ ਹਰ ਚੀਜ਼ ਦੇ ਵਿੱਚ ਨੈਰੇਟਿਵ ਹੈ। ਖਬਰਾਂ ਲਾ ਲਓ, ਉਹਦੇ 'ਚ ਨੈਰੇਟਿਵ, ਹਰ ਜਗ੍ਹਾ ਨੈਰੇਟਿਵ ਘੜ ਕੇ, ਇੱਥੋਂ ਤੱਕ ਕਿ ਮੋਦੀ ਸਾਹਿਬ ਜੇ ਕੋਈ ਟਵੀਟ ਵੀ ਪਾਉਂਦੇ ਨੇ ਤਾਂ ਉਹ ਵੀ ਕਿਸੇ ਨੈਰੇਟਿਵ ਦੇ ਵਿੱਚੋਂ ਨਿਕਲੀ ਹੋਈ ਚੀਜ਼ ਹੁੰਦੀ ਹੈ। ਚਲੋ ਬੇਸ਼ੱਕ ਇਹ ਬਹੁਤ ਸੰਖਿਆਵਾਦ ਜਿਹੜਾ ਕਹਿ ਲਈਏ ਵਾਲਾ ਦੇਸ਼ ਹੈ, ਪਰ ਇੱਥੇ ਜਿਹੜੀ ਚਰਚਾ ਹੁੰਦੀ ਹੈ, ਜਿਹੜੀ ਗੱਲਬਾਤ ਹੁੰਦੀ ਹੈ, ਉਹ ਕਿਹਦੇ ਆਲੇ ਦੁਆਲੇ ਘੁੰਮਦੀ ਹੈ ਸਭ ਨੂੰ ਪਤਾ ਹੈ, ਤੇ ਕਿਹਦੇ ਆਖੇ ਤੇ ਦੱਸੇ ਘੁੰਮਦੀ ਹੈ ਉਹ ਵੀ ਸਭ ਨੂੰ ਪਤਾ ਹੈ। ਇਸ ਤੋਂ ਅੱਗੇ ਚੱਲਦੇ ਹਾਂ ਅਗਲੀ ਖਬਰ ਤੇ। ਜੇਕਰ ਆਪਾਂ ਚਾਨਣਾ ਪਾਈਏ ਤਾਂ ਸਰਕਾਰ ਨੇ ਮੰਨ ਲਿਆ ਹੈ ਇਸ ਗੱਲ ਨੂੰ ਕਿ ਦੇਸ਼ ਭਰ ਦੇ ਏਅਰਪੋਰਟਸ ਦੇ ਉੱਪਰ ਸਾਈਬਰ ਅਟੈਕ ਹੋਇਆ।
ਹਾਂਜੀ, ਇਹ ਮਤਲਬ ਸੱਤ ਨਵੰਬਰ ਨੂੰ ਦਿੱਲੀ ਦੇ ਵਿੱਚ ਅੱਠ ਸੌ ਫਲਾਈਟਸ ਲੇਟ ਹੋਈਆਂ ਸੀਗੀਆਂ ਤੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ।
ਜੀ
ਇਹ ਅੱਠ ਸੌ ਫਲਾਈਟਸ ਇੱਕੋ ਲਖਤ ਤੇ ਕਿਵੇਂ ਲੇਟ ਹੋ ਗਈਆਂ? ਡੋਮੈਸਟਿਕ ਅਤੇ ਇੰਟਰਨੈਸ਼ਨਲ ਫਲਾਈਟ ਸੀਗੀਆਂ ਇਹ, ਤੇ ਵੀਹ ਤੋਂ ਵੱਧ ਨੂੰ ਉਹ ਵੀ ਕਰਨਾ ਪਿਆ ਸੀ, ਰੱਦ ਵੀ ਕਰਨਾ ਪਿਆ ਸੀ, ਉਹਨਾਂ ਦੀ ਉਡਾਨ ਨਹੀਂ ਭਰੀ ਗਈ ਸੀਗੀ।
ਜੀ
ਉਹਦੇ 'ਚ ਜੀ ਪੀ ਐਸ ਦੇ ਵਿੱਚ ਇਹ ਕਿਹਾ ਗਿਆ ਕਿ ਜੀ ਪੀ ਐਸ ਸਪੂਫਿੰਗ ਹੋਈ ਹੈ। ਸਪੂਫਿੰਗ ਹੁੰਦੀ ਹੈ ਮਤਲਬ ਗਲਤ ਸਿਗਨਲ ਭੇਜੇ ਗਏ ਨੇ। ਉਹਦੇ 'ਚ ਆਟੋਮੈਟਿਕ ਮੈਸੇਜ ਸਵਿਚਿੰਗ ਸਿਸਟਮ ਹੁੰਦਾ।
ਜੀ
ਤਾਂ ਜੋ ਇਹ ਜਿਹੜਾ ਇਹ ਐਮ ਐਸ ਐਸ ਹੈ ਨਾ, ਆਟੋਮੈਟਿਕ ਮੈਸੇਜ ਸਵਿਚਿੰਗ ਸਿਸਟਮ, ਇਹਦੇ ਨਾਲ ਛੇੜਖਾਨੀ ਕੀਤੀ ਗਈ। ਮਤਲਬ ਇਹਦੇ 'ਚ ਜੀ ਪੀ ਐਸ ਸਪੂਫਿੰਗ ਯਾਨੀ ਕਿ ਗਲਤ ਸਿਗਨਲ ਭੇਜੇ ਗਏ ਤੇ ਉਹਦੇ ਕਰਕੇ ਸੱਤ ਨਵੰਬਰ ਨੂੰ ਬਾਰਾਂ ਘੰਟੇ ਤੱਕ ਜਿਹੜੇ ਫਲਾਈਟ ਆਪਰੇਸ਼ਨ ਸੀ ਦਿੱਲੀ ਏਅਰਪੋਰਟ ਤੇ ਉਹ ਪ੍ਰਭਾਵਿਤ ਰਿਹਾ ਸੀਗਾ। ਆਪਾਂ ਤਿੰਨ ਦਿਨ ਦੋ ਤਿੰਨ ਦਿਨ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਸੋਫਟਵੇਅਰ ਅਪਗ੍ਰੇਡ ਆਇਆ ਹੈਗਾ ਜੀ,
ਜੀ
ਤੇ ਹੁਣ ਵੀ ਹੋਰ ਵੀ ਕਈ ਥਾਵਾਂ ਕਈ ਚੀਜ਼ਾਂ ਅਪਗ੍ਰੇਡ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਪਰ ਮੈਂ ਕਾਫੀ ਖਤਰਨਾਕ ਹੈ ਕਿ ਐਡੇ ਵੱਡੇ ਮਤਲਬ ਏਅਰਪੋਰਟ ਤੇ ਇਸ ਕਿਸਮ ਦੇ ਜਿਹੜਾ ਅਟੈਕ ਹੈ, ਸਾਈਬਰ ਅਟੈਕ ਹੈ, ਉਹ ਕੀਤੇ ਜਾ ਰਹੇ ਨੇ। ਅੱਜ ਰਾਜ ਸਭਾ ਦੇ ਵਿੱਚ ਵੀ ਜਿਹੜੇ ਮੰਤਰੀ ਸੀਗੇ ਉਹਨਾਂ ਨੇ ਇਹ ਗੱਲ ਮੰਨੀ ਹੈ, ਰਾਮ ਮੋਹਨ ਨਾਇਡੂ ਨੇ। ਤੇ ਦੇਖਦੇ ਹਾਂ ਅੱਗੇ ਕੀ ਕਾਰਵਾਈਆਂ ਹੋਣਗੀਆਂ, ਕਿਵੇਂ ਇਨਵੈਸਟੀਗੇਸ਼ਨ ਵਧੂਗੀ।
ਜੀ
ਖਾਲੀ ਦਿੱਲੀ ਪ੍ਰਭਾਵਿਤ ਨਹੀਂ ਹੋਇਆ ਸੀ, ਉਹਦੇ ਹੋਵੇ ਬੰਬੇ, ਭੋਪਾਲ, ਅੰਮ੍ਰਿਤਸਰ, ਚੰਡੀਗੜ੍ਹ, ਬਹੁਤ ਸਾਰੇ ਏਅਰਪੋਰਟ ਸੀਗੇ ਜਿੱਥੇ ਫਲਾਈਟਸ ਤੇ ਅਸਰ ਪਿਆ ਸੀਗਾ ਤੇ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਸਾਈਬਰ ਅਟੈਕ ਹੈ ਉਹ ਹੋਇਆਗਾ ਤੇ ਜਿਹੜੇ ਜੀ ਪੀ ਐਸ ਨੇ ਉਹ ਗਲਤ ਸਿਗਨਲ ਭੇਜ ਰਹੇ ਨੇ।
ਹੂੰ ਜੀ ਜੇਕਰ ਅਗਲੀ ਖਬਰ ਤੇ ਚੱਲੀਏ ਤਾਂ ਉੱਧਰ ਦਿੱਲੀ ਐਨ ਸੀ ਆਰ ਦੇ ਪ੍ਰਦੂਸ਼ਣ ਨੇ ਜਿਸ ਤਰੀਕੇ ਦੇ ਨਾਲ ਇਸ ਵਾਰ ਚਰਚਾ ਬਟੋਰੀ ਹੈ, ਸ਼ਾਇਦ ਇਸ ਤੋਂ ਪਹਿਲਾਂ ਕਦੀ ਵੀ ਇੰਨੀ ਚਰਚਾ ਨਹੀਂ ਹੋਈ ਹੋਊਗੀ। ਸੁਪਰੀਮ ਕੋਰਟ ਦੇ ਵੱਲੋਂ ਕਿਸਾਨਾਂ ਨੂੰ ਲੈ ਕੇ ਕੋਈ ਗੱਲ ਆਖੀ ਗਈ ਹੈ, ਖਾਸ ਤੌਰ ਤੇ ਇਸ ਪ੍ਰਦੂਸ਼ਣ ਦੇ ਸੰਬੰਧ ਦੇ ਵਿੱਚ, ਕੀ ਹੈ ਜੀ ਉਹ ਗੱਲਬਾਤ?
ਦੇਖੋ, ਜੋ ਸੂਰਿਆਕਾਂਤ ਹੈਗੇ ਆ ਚੀਫ ਜਸਟਿਸ, ਉਹਨਾਂ ਉਹ ਜਦੋਂ ਤੋਂ ਸਹਿ ਬਾਹਰ ਸੈਰ ਸਪਾਟਾ ਕਰਨ ਗਏ ਘੰਟਾ ਡੇਢ ਘੰਟਾ, ਜਦੋਂ ਤੋਂ ਉਹਨਾਂ ਨੇ ਤਕਲੀਫ ਹੋਈ ਹੈ ਉਸ ਤੋਂ ਬਾਅਦ ਤਾਂ ਉਹ ਖਾਸੇ ਸੀਰੀਅਸ ਨਜ਼ਰ ਆ ਰਹੇ ਨੇ।
ਜੀ ਜੀ
ਉਹ ਲਗਾਤਾਰ ਸੁਣਵਾਈ ਵੀ ਚੱਲ ਰਹੀ ਹੈ। ਸੁਪਰੀਮ ਕੋਰਟ ਨੇ ਕਿਹਾ ਹੈਗਾ ਕਿ ਉਹ ਜਸਟਿਸ ਜਸਟਿਸ ਨੇ ਕਿਹਾ ਕਿ ਜਿਹੜੀ ਕੋਵਿਡ ਜਦੋਂ ਚੱਲਿਆ ਸੀ, ਲੋਕਡਾਊਨ ਲੱਗਿਆ ਸੀ, ਉਦੋਂ ਵੀ ਪਰਾਲੀ ਤਾਂ ਜਲਾਈ ਗਈ ਸੀਗੀ, ਉਦੋਂ ਸਾੜੀ ਗਈ ਸੀ, ਪਰ ਉਦੋਂ ਉਸ ਟਾਈਮ ਤਾਂ ਜਮਾ ਨੀਲਾ ਸਾਫ਼ ਅਸਮਾਨ ਸੀਗਾ, ਉਸ ਟਾਈਮ ਇਹ ਸਾਰਾ ਕੁਝ ਕਿਉਂ ਨਹੀਂ ਹੋਇਆ?
ਜੀ
ਤੇ ਉਹਨਾਂ ਨੇ ਕਿਹਾ ਕਿ ਇਕੱਲਾ ਇਹ ਨਹੀਂ ਕਿ ਪਰਾਲੀ ਜਲਾਉਣ ਕਰਕੇ ਹੀ ਮਤਲਬ ਇਹ ਸਾਰਾ ਮਾਮਲਾ ਹੁੰਦਾ ਗਾ, ਇਹ ਅਹੰਕਾਰ ਮਤਲਬ ਰਾਜਨੀਤਿਕ ਅਹੰਕਾਰ ਦਾ ਵਿਸ਼ਾ ਨਹੀਂ ਹੈ। ਦਿੱਲੀ ਦੀ ਹਵਾ ਜ਼ਹਿਰੀਲੀ ਹੋਣ ਦੇ ਕਈ ਸਾਰੇ ਕਾਰਨ ਨੇ, ਉਹ ਵੀ ਮੰਨਣੇ ਪੈਣਗੇ।
ਜੀ
ਤੁਸੀਂ ਹਰ ਵਾਰ ਕਿਸਾਨਾਂ ਤੇ ਪਾ ਦਿੰਦੇ ਹੋ, ਇਹ ਗੱਲ ਠੀਕ ਨਹੀਂ ਹੈ। ਤੇ ਇਹਦੇ 'ਚ ਮਤਲਬ ਉਹ ਉਹੀ ਹੈ ਕਿ ਮਤਲਬ ਅੱਜ ਖਾਸੀ ਝਾੜ ਪਈ ਹੈ ਤੇ ਸਰਕਾਰ ਤੋਂ ਇੱਕ ਹਫ਼ਤੇ ਅੰਦਰ ਇਹ ਮੰਗਿਆ ਕਿ ਤੁਸੀਂ ਫਿਰ ਇਹ ਦੱਸੋ ਕਿ ਕਿਹੜੇ ਕਿਹੜੇ ਤੁਸੀਂ ਸਟੈਪ ਚੁੱਕ ਰਹੇ ਹੋ, ਕੀ ਤੁਹਾਡੇ ਕੋਲ ਅੱਗੇ ਡਾਇਰੈਕਸ਼ਨ ਹੈਗੀ ਇੱਕ ਇੱਕ ਹਫ਼ਤੇ ਇੱਕ ਹਫ਼ਤੇ ਦੇ ਅੰਦਰ ਤੁਸੀਂ ਆਪਣਾ ਐਕਸ਼ਨ ਪਲਾਨ ਦੀ ਵੀ ਗੱਲ ਦੱਸੋ ਕਿ ਕਿਹੜਾ ਐਕਸ਼ਨ ਪਲਾਨ ਲਓਗੇ ਤੇ ਅੱਗੇ ਤੁਹਾਡੇ ਕੋਲ ਕੀ ਮਤਲਬ ਕੀ ਕਦਮ ਚੁੱਕੋਗੇ ਜਿਸ ਕਰਕੇ ਪੋਲਿਊਸ਼ਨ ਕੰਟਰੋਲ ਹੋ ਸਕੇ।
ਜੀ ਜੀ
ਤਾਂ ਮਤਲਬ ਖੈਰ ਉਹਨਾਂ ਨੂੰ ਜਿਹੜਾ ਸੈਰ ਸਪਾਟਾ ਸੀਗਾ ਉਹਦੇ ਕਰਕੇ ਇੱਕ ਫਾਇਦਾ ਤਾਂ ਹੋ ਰਿਹਾ ਹੈਗਾ ਕਿ ਘੱਟੋ ਘੱਟ ਲੋਕਾਂ ਨੂੰ ਇਸ ਤੇ ਸਰਕਾਰ ਨੂੰ ਜਿਹੜੀ ਝਾੜ ਪੈ ਰਹੀ ਹੈ ਉਹਦੇ ਤੇ ਮਤਲਬ, ਔਰ ਇੱਕ ਦੂਜਾ ਕਿਸਾਨਾਂ ਮਤਲਬ ਕਿਸਾਨਾਂ ਬਾਰੇ ਮਤਲਬ ਇਹ ਠੀਕ ਲੱਗਿਆ ਕਿ ਘੱਟੋ ਘੱਟ ਸੂਰਿਆਕਾਂਤ ਨੂੰ ਇਹ ਗੱਲ ਦਾ ਅਹਿਸਾਸ ਤਾਂ ਸੀਗਾ ਕਿ ਕੱਲਾ ਪਰਾਲੀ ਇਸ ਉਹ ਨਹੀਂ ਹੈ ਕਿ ਪਰਾਲੀ ਕਰਕੇ ਹੀ ਮਤਲਬ ਪ੍ਰਦੂਸ਼ਣ ਹੁੰਦਾ ਹੋਵੇ, ਉਹ ਹੋਰ ਬਥੇਰੀਆਂ ਚੀਜ਼ਾਂ ਨੇ।
ਗਰਾਊਂਡ ਰਿਐਲਿਟੀ ਦਾ ਪਤਾ ਲੱਗਿਆ, ਵੱਡੀ ਗੱਲ ਇਹ ਹੈ, ਉਹਨਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਤਾਂ ਹੋਈ ਵੀ ਭਾਈ ਗਰਾਊਂਡ ਤੇ ਚੀਜ਼ਾਂ ਅਸਰ ਕੀ ਕੀ ਕਰਦੀਆਂ ਨੇ। ਸੋ ਚਲੋ ਅੱਗੇ ਅੱਗੇ ਵਧਦੇ ਹਾਂ ਆਪਾਂ। ਤਾਂ ਸਾਈਕਲੋਨ ਦਿਤਵਾਹ ਕੀ ਕਹਿਰ ਵਸਾ ਰਿਹਾ ਜੀ ਹੁਣ, ਪਹਿਲਾਂ ਸ਼੍ਰੀਲੰਕਾ ਦੇ ਵਿੱਚ ਕਾਫੀ ਨੁਕਸਾਨ ਕੀਤਾ ਉਸਨੇ।
ਦੇਖੋ, ਬੰਗਾਲ ਦੀ ਖਾੜੀ ਦੇ ਵਿੱਚ ਜਿਹੜਾ ਚੱਕਰਵਾਤ ਦਿਤਵਾ ਸੀਗਾ, ਸਾਈਕਲੋਨ ਦਿਤਵਾ ਸੀਗਾ, ਉਹ ਹੁਣ ਡੀਪ ਡਿਪਰੈਸ਼ਨ 'ਚ ਤਬਦੀਲ ਹੋ ਚੁੱਕਿਆ ਗਾ।
ਜੀ
ਉਹਨੇ ਨੁਕਸਾਨ ਬਹੁਤ ਕੀਤਾ ਹੈਗਾ।
ਜੀ
ਦਿਤਵਾ ਦੀ ਲੋਕੇਸ਼ਨ ਸੀ ਉਹ ਚੇਨਈ ਤੋਂ ਇੱਕ ਸੌ ਚਾਲੀ ਕਿਲੋਮੀਟਰ ਅਤੇ ਪੌਂਡੀਚੇਰੀ ਤੋਂ ਨੱਬੇ ਕਿਲੋਮੀਟਰ ਦੂਰ ਸੀ, ਪਰ ਸ਼੍ਰੀਲੰਕਾ ਵੱਲੋਂ ਦੇ ਕਰਕੇ ਖਾਸਾ ਨੁਕਸਾਨ ਹੋਇਆ ਹੈਗਾ। ਹਾਲਾਂਕਿ ਤਾਮਿਲਨਾਡੂ ਦੇ ਵਿੱਚ ਵੀ ਸਾਈਕਲੋਨ ਅਤੇ ਜਿਹੜੀ ਇਹ ਹੜ੍ਹ ਆਏ ਉਹਦੇ ਕਰਕੇ ਤਿੰਨ ਲੋਕਾਂ ਦੀ ਡੈਥ ਹੋਈ ਹੈ। ਆਂਧਰਾ ਪ੍ਰਦੇਸ਼ ਅਤੇ ਤਾਮਿਲਨਾਡੂ 'ਚ ਹਜੇ ਵੀ ਅਲਰਟ ਹੈ, ਪਰ ਸ਼੍ਰੀਲੰਕਾ 'ਚ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ ਇਸ ਦਿਤਵਾ ਨੇ। ਤਕਰੀਬਨ ਸਾਢੇ ਤਿੰਨ ਸੌ ਲੋਕਾਂ ਦੀ ਡੈਥ ਹੋ ਚੁੱਕੀ ਹੈ ਤੇ ਚਾਰ ਸੌ ਤੋਂ ਵੱਧ ਜਿਹੜੇ ਲੋਕ ਹੈਗੇ ਹਜੇ ਵੀ ਲਾਪਤਾ ਨੇ ਤੇ ਗਿਆਰਾਂ ਲੋਕ ਲੱਖ ਲੋਕਾਂ ਤੋਂ ਵੱਧ ਜਿਹੜੇ ਲੋਕ ਉੱਥੇ ਗਿਆਰਾਂ ਲੱਖ ਲੋਕਾਂ ਤੋਂ ਵੱਧ ਲੋਕ ਜਿਹੜੇ ਹੈਗੇ ਉੱਥੇ ਪ੍ਰਭਾਵਿਤ ਹੋਏ ਨੇ। ਦੋ ਲੱਖ ਤਾਂ ਦੋ ਲੱਖ ਲੋਕਾਂ ਨੂੰ ਤਾਂ ਆਪਣੇ ਘਰ ਛੱਡਣੇ ਪਏ ਹੈਗੇ, ਉਹ ਸ਼ੈਲਟਰ ਹੋਮਸ ਦੇ ਵਿੱਚ ਰਹਿ ਰਹੇ ਨੇ।
ਜੀ
ਸ਼੍ਰੀਲੰਕਾ ਦੇ ਵਿੱਚ ਬਹੁਤ ਰਿਕਾਰਡ ਤੋੜ ਜਿਹੜੀ ਹੜ੍ਹ, ਮੀਂਹ, ਲੈਂਡਸਲਾਈਡਸ ਦੇਖਣ ਨੂੰ ਮਿਲੇ ਹੈਗੇ ਆ ਤੇ ਦਿਤਵਾ ਨੇ ਕਾਫੀ ਸ਼੍ਰੀਲੰਕਾ ਦੇ ਵਿੱਚ ਨੁਕਸਾਨ ਕੀਤਾ ਹੈਗਾ।
ਜੀ
ਮਤਲਬ ਹਾਲਾਂਕਿ ਇੰਡੀਆ ਤੋਂ ਵੀ ਰਿਸਪੌਂਸ ਟੀਮਾਂ ਗਈਆਂ ਨੇ ਉੱਥੇ, ਐਨ ਡੀ ਆਰ ਐਫ ਦੀਆਂ ਟੀਮਾਂ ਗਈਆਂ ਨੇ ਤੇ ਉੱਥੇ ਵੀ ਚੀਜ਼ਾਂ ਚੱਲ ਰਹੀਆਂ ਨੇ ਕਿ ਸੰਭਲਣ ਚ ਆਉਣ, ਪਰ ਖਾਸਾ ਨੁਕਸਾਨ ਹੋਇਆ ਹੈਗਾ ਜੀ ਦਿਤਵਾ ਕਰਕੇ।
ਜੀ। ਹੂੰ ਜੀ, ਖਾਸਾ ਨੁਕਸਾਨ ਤਾਂ ਹੋਇਆ, ਪਰ ਇਸ ਤੋਂ ਅਗਲੀ ਖਬਰ ਪੰਜਾਬ ਦੇ ਨਜ਼ਰੀਏ ਤੋਂ ਕਾਫੀ ਸੌਖਾ ਕਰਨ ਵਾਲੀ ਹੈ। ਤੁਹਾਡਾ ਨਜ਼ਰੀਆ ਕੀ ਹੈ, ਉਹ ਤੁਸੀਂ ਜ਼ਰੂਰ ਦੱਸਿਓ ਐਜ਼ ਏ ਹਰਿਆਣਾ ਵਾਸੀ। ਹਰਿਆਣਾ ਸਰਕਾਰ ਨੇ ਪਹਿਲਾਂ ਗੁਹਾਰ ਲਗਾਈ ਸੀ ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਅਲੱਗ ਤੋਂ ਵਿਧਾਨ ਸਭਾ ਬਣਾਉਣ ਲਈ ਥਾਂ ਦਿੱਤੀ ਜਾਵੇ। ਕਾਫੀ ਅੱਗੇ ਤੱਕ ਉਹ ਮਾਮਲਾ ਤੁਰਿਆ ਵੀ, ਪਰ ਹੁਣ ਕਹਿੰਦੇ ਵੀ ਨਹੀਂ ਬਣੂਗੀ ਉਹ ਵਿਧਾਨ ਸਭਾ, ਏਦਾਂ ਕਿਉਂ?
ਦੇਖੋ, ਇਹ ਬਹੁਤ ਆਪਾਂ ਕਹਿ ਲਈਏ ਕਿ ਅੱਗੇ ਤੱਕ ਚਲਾ ਗਿਆ ਸੀਗਾ ਮਾਮਲਾ। ਈਵਨ ਇਹਨਾਂ ਨੇ ਜਿਹੜੇ ਹਰਿਆਣੇ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਮਤਲਬ ਮੁੱਖ ਮੰਤਰੀ ਦੇ ਜਿਹੜੇ ਲੋਕ ਸੀ ਉਹਨਾਂ ਨੇ ਥਾਂ ਵੀ ਲੱਭ ਲਈ ਸੀਗੀ, ਜ਼ਮੀਨ ਮਣੀ ਮਾਜਰੇ ਕੰਨੀ ਉਹ ਜ਼ਮੀਨ ਵੀ ਵੇਖ ਲਈ ਸੀ ਚੰਡੀਗੜ੍ਹ 'ਚ।
ਜੀ।
ਤਾਂ ਮਤਲਬ ਗੱਲ ਖਾਸੀ ਅੱਗੇ ਚਲੀ ਗਈ ਸੀ।
ਜੀ।
ਪਰ ਜਿਹੜੀ ਨੋਰਥ ਜ਼ੋਨ ਵਾਲੀ ਮੀਟਿੰਗ ਹੋਈ ਸੀ ਉਹਦੇ ਕਰਕੇ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਪ੍ਰੋਟੈਸਟ ਹੋਇਆ ਸਟੂਡੈਂਟਸ ਦਾ, ਉਹਦੇ 'ਚ ਇੱਕ ਗੱਲ ਤਾਂ ਸਾਫ਼ ਆ ਗਈ ਤੇ ਬੀਜੇਪੀ ਦੇ ਆਗੂਆਂ ਨੂੰ ਉੱਥੇ ਸੱਦਿਆ ਵੀ ਗਿਆ ਸੀਗਾ, ਅਮਿਤ ਸ਼ਾਹ ਨੇ ਸੱਦਿਆ ਕਿ ਦੱਸੋ ਬਾਈ ਕੀ ਚੱਕਰ ਹੈ।
ਜੀ।
ਉਹਦੇ 'ਚ ਫਿਰ ਇਹ ਨਿਕਲ ਕੇ ਆਇਆ ਕਿ ਇਹਨਾਂ ਨੇ ਕਿਹਾ ਕਿ ਸਾਨੂੰ ਜੇ ਦੋ ਹਜ਼ਾਰ ਸਤਾਈ 'ਚ ਤੁਸੀਂ ਸੋਚ ਰਹੇ ਹੋ ਕਿਸੇ ਸੌਖੇ ਤਰੀਕੇ ਨਾਲ ਇਲੈਕਸ਼ਨ ਲੜ ਲਈਏ ਤਾਂ ਇਹ ਜਿਹੜੇ ਇਮੋਸ਼ਨਲ ਇਸ਼ੂਜ਼ ਨੇ ਇਹਨਾਂ ਨੂੰ ਨਾ ਛੇੜੋ, ਚੰਡੀਗੜ੍ਹ ਦਾ, ਭਾਖੜਾ ਦਾ ਜਾਂ ਫਿਰ ਪੰਜਾਬ ਯੂਨੀਵਰਸਿਟੀ ਦਾ। ਤਾਂ ਇਹ ਗੱਲ ਉਹ ਆਖ ਕੇ ਆਏ ਸੀਗੇ, ਤਾਂ ਉਹਦਾ ਅਸਰ ਵੀ ਦਿਖਦਾ ਹੈਗਾ। ਦਸ ਏਕੜ ਜ਼ਮੀਨ ਜਿਹੜੀ ਹਰਿਆਣੇ ਨੂੰ ਦਿੱਤੀ ਜਾਣੀ ਸੀਗੀ, ਯੂਟੀ ਪ੍ਰਸ਼ਾਸਨ ਨੇ ਸਾਲ ਦੋ ਹਜ਼ਾਰ ਤੇਈ 'ਚ ਸਹਿਮਤੀ ਵੀ ਦੇ ਦਿੱਤੀ ਸੀਗੀ। ਚੰਡੀਗੜ੍ਹ ਦਾ ਜਿਹੜਾ I T park ਹੈ ਨਾ, ਰੇਲਵੇ ਲਾਈਟਾਂ ਨੇ ਤੇ ਉਹ ਜਿਹੜਾ ਮਣੀ ਮਾਜਰੇ ਵੱਲ ਜਿਹੜਾ ਹੈਗਾ ਉੱਧਰ ਤਕਰੀਬਨ ਸਾਢੇ ਛੇ ਸੌ ਕਰੋੜ ਰੁਪਏ ਦੀ ਜ਼ਮੀਨ ਸੀਗੀ ਉਹ, ਤੇ ਉਹ ਜ਼ਮੀਨ ਦੇ ਦਿੱਤੀ ਗਈ ਸੀਗੀ।
ਜੀ। ਜੀ। ਹੂੰ ਜੀ।
ਪਰ ਖੈਰ ਹੁਣ ਕੇਂਦਰ ਨੇ ਵਾਪਸ ਲਿਆ ਸਟੈਪ ਤੇ ਇਹਦੇ 'ਚ ਜਿਹੜਾ ਸੀਗੀ ਕਿ ਉਹ ਜਿਹੜੀ ਸਵੈਪ ਡੀਲ ਕਰਨ ਦੀ ਗੱਲ ਸੀ ਕਿ ਬਾਰਾਂ ਏਕੜ ਜ਼ਮੀਨ ਪੰਚਕੂਲੇ ਲਾਗੇ ਵਾਲੀ ਦੇਣਗੇ ਹਰਿਆਣੇ ਹਰਿਆਣਾ ਸਰਕਾਰ, ਉਹ ਵੀ ਮਤਲਬ ਖਾਰਜ ਹੋ ਗਿਆ ਹੈਗਾ।
ਜੀ।
ਤੇ ਇਹਦੇ 'ਚ ਗ੍ਰਹਿ ਮੰਤਰਾਲੇ ਨੇ, ਮਿਨਿਸਟਰੀ ਨੇ ਕਿਹਾ ਕਿ ਇਸ ਮਾਮਲੇ ਮਾਮਲੇ ਨੂੰ ਅੱਗੇ ਨਾ ਵਧਾਓ ਤੇ ਅੱਗੇ ਦੇਖਦੇ ਹਾਂ ਇਹਦੇ 'ਚ ਮਤਲਬ ਕੀ ਚੀਜ਼ਾਂ ਬਣਦੀਆਂ ਨੇ।
ਜੀ।
ਮੈਨੂੰ ਲੱਗਦਾ ਗਾ ਕਿ ਨਾ ਇਹਨੂੰ ਲੈ ਕੇ ਚੰਡੀਗੜ੍ਹ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਇਹ ਕਰਨਗੇ, ਪਰ ਦੋ ਹਜ਼ਾਰ ਸਤਾਈ ਤੋਂ ਬਾਅਦ। ਜਿਵੇਂ ਇੱਕ ਤਾਂ ਇਹਨਾਂ ਨੇ ਦੋ ਹਜ਼ਾਰ ਸੋਲਾਂ 'ਚ ਚੰਡੀਗੜ੍ਹ ਨੂੰ ਯੂਨੈਸਕੋ ਦੀ ਵਰਲਡ ਹੈਰੀਟੇਜ ਲਿਸਟ 'ਚ ਵਰਲਡ ਹੈਰੀਟੇਜ ਲਿਸਟ 'ਚ ਸ਼ਾਮਲ ਕਰਾ ਲਿਆ ਸੀਗਾ। ਉਹਦੇ 'ਚ ਫਿਰ ਕਈ ਸਾਰੇ ਨਿਰਮਾਣਾਂ 'ਤੇ ਪ੍ਰਤੀਬੰਧ ਵੀ ਲਾ ਦਿੱਤੇ ਲਾ ਦਿੱਤੇ ਗਏ ਸੀਗੇ ਤੇ ਹੋਰ ਵੀ ਇਹ ਚੀਜ਼ਾਂ ਕਰਨਾ ਚਾਹ ਰਹੇ ਸੀਗੇ।
ਹੂੰ।
ਹੁਣ ਇਹ ਉਸ ਮੈਨੂੰ ਜਿਹੜਾ ਲੱਗਦਾ ਗਾ, ਇਹ ਪੰਜਾਬ ਤੇ ਹਰਿਆਣਾ ਦੋਵਾਂ ਦਾ ਕਲੇਮ ਛੱਡਣਗੇ ਹੀ ਨਹੀਂ, ਠੀਕ ਹੈ, ਚੰਡੀਗੜ੍ਹ ਤੇ।
ਜੀ। ਜੀ।
ਇਹ ਤਾਂ ਮਤਲਬ ਇਸ ਹਿਸਾਬ ਨਾਲ ਅੱਗੇ ਵਧਣਗੇ ਕਿ ਇਹ ਸ਼ਾਇਦ ਜਿਹੜਾ ਮੈਨੂੰ ਲੱਗਦਾ ਗਾ ਕਿ ਇਹ ਦੋ ਹਜ਼ਾਰ ਸਤਾਈ ਤੋਂ ਬਾਅਦ ਚੰਡੀਗੜ੍ਹ ਨੂੰ ਇੰਡੀਪੈਂਡੈਂਟ ਗਵਰਨਰ ਦੇਣਗੇ ਤੇ ਚੰਡੀਗੜ੍ਹ ਦੇ ਜਿਹੜੇ ਲੋਕਲ ਪੋਲੀਟੀਸ਼ੀਅਨ ਨੇ ਉਹਨਾਂ ਨੂੰ ਕਹਿਣਗੇ ਕਿ ਅਸੀਂ ਇੱਥੇ ਜਿਵੇਂ ਦਿੱਲੀ 'ਚ ਪਾਰਲੀਮੈਂਟ ਹੈ ਨਾ ਛੋਟੀ ਜੀ, ਦਿੱਲੀ ਦਾ ਮੁੱਖ ਮੰਤਰੀ ਬਣਦਾ, ਅਸੀਂ ਤੁਹਾਡੇ ਤੁਹਾਡੇ ਇੱਧਰ ਵੀ ਪੰਜ ਸੱਤ ਸੀਟਾਂ ਬਣਾ ਕੇ ਛੋਟੀ ਮੁਲਕ 'ਚ ਉਹ ਬਣਾਉਂਦੇ ਹਾਂ, ਯੂਟੀ ਦੀ ਸਰਕਾਰ ਬਣਾਉਣ ਦੀ, ਇਸ ਕਿਸਮ ਦਾ ਪ੍ਰਪੋਜ਼ਲ ਵੀ ਲੈ ਕੇ ਆਉਣਗੇ, ਮਤਲਬ ਜਿੰਨਾ ਮੈਨੂੰ ਸੁਣਨ 'ਚ ਆਉਂਦਾ ਗਾ।
ਜੀ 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 ਹੂੰ ਜੀ
ਤੇ ਇਹ ਹੈਗਾ, ਪਰ ਇਹ ਦੋ ਹਜ਼ਾਰ ਸਤਾਈ ਤੱਕ ਤਾਂ ਪੰਗਾ ਨਹੀਂ ਲੈਂਦੇ, ਇਹ ਬਹੁਤ ਕਲੀਅਰ ਹੈਗਾ। ਚੰਡੀਗੜ੍ਹ ਮਤਲਬ ਇਮੋਸ਼ਨਲ ਇਸ਼ੂਜ਼ ਇਸ਼ੂ ਰਿਹਾ ਹੈਗਾ। ਇਹ ਆਪਾਂ ਨੂੰ ਪਤਾ ਕਿ ਪੁਆਧੀਆਂ ਦੀ ਲੈਂਡ ਤੇ ਇਹ ਬਣਿਆ ਹੋਇਆ ਪੁਆਧ, ਇੱਥੇ ਪੂਰਾ ਜੋ ਜਿਹੜਾ ਜਿਹੜਾ ਇਲਾਕਾ ਹੈਗਾ ਖਰੜ ਦੇ ਪਿੰਡ ਸੀਗੇ ਤੇ ਉਹ ਪਿੰਡ ਉਜਾੜੇ ਗਏ, ਉਹਦੇ 'ਚ ਮਤਲਬ ਪਿੰਡਾਂ ਦੀ ਵੀ ਕਈ ਆਪਾਂ ਵਾਰ ਆਪਾਂ ਗੱਲ ਕਰ ਚੁੱਕੇ ਹਾਂ।
ਜੀ
ਤੇ ਮਤਲਬ ਇਹ ਤਾਂ ਹੈ ਕਿ ਦੇਖੋ ਇਹਦੇ 'ਚ ਚੰਡੀਗੜ੍ਹ ਮਤਲਬ ਨੋਰਥ ਇੰਡੀਆ 'ਚ ਖਾਸ ਕਰ ਚੰਡੀਗੜ੍ਹ ਨੂੰ ਜਿਹੜੀ ਕੇਂਦਰੀ ਹਕੂਮਤ ਹੈ ਉਹ ਇੱਕ ਮਤਲਬ ਇੰਪੋਰਟੈਂਟ ਸੈਂਟਰ ਦੇ ਤੌਰ 'ਤੇ ਵੀ ਦੇਖਦੀ ਹੈ, ਤੇ ਉਹ ਕਿਵੇਂ ਚੀਜ਼ਾਂ ਨੂੰ ਅੱਗੇ ਕਰੂਗੀ ਉਹ ਤਾਂ ਦੋ ਹਜ਼ਾਰ ਸਤਾਈ ਬਾਅਦ ਪਤਾ ਲੱਗੂਗਾ, ਪਰ ਸਤਾਈ ਤੱਕ ਤਾਂ ਮੈਨੂੰ ਲੱਗਦਾ ਵਾ ਕਿ ਉਹ ਪੰਗਾ ਲੈਣ ਦੇ ਮੂਡ 'ਚ ਨਹੀਂ ਹੈ।
ਜੀ ਜੀ ਹੂੰ ਜੀ ਵੈਸੇ ਵੀ ਸਤਾਈ ਤੱਕ ਤਾਂ ਇਹਨਾਂ ਦੇ ਪਹਿਲੇ ਕੀਤੇ ਹੋਏ ਜਿਹੜੇ ਫੈਸਲੇ ਨੇ ਉਹਨਾਂ ਦਾ ਭਾਰ ਹੀ ਢਾਉਂਦਿਆਂ ਇਹਨਾਂ ਦਾ ਬੀਜੇਪੀ ਵਾਲੇ ਜਿਹੜੇ ਸਾਰੇ ਲੀਡਰ ਨੇ ਉਹਨਾਂ ਦਾ ਸਮਾਂ ਲੰਘ ਜਾਣਾ। ਜੇਕਰ ਹੋਰ ਪੰਗਾ ਲੈਂਦੇ ਨੇ ਤਾਂ ਉਹਦਾ ਵੀ ਇੱਕ ਤਰੀਕੇ ਦਾ ਬੈਗੇਜ ਹੀ ਇਕੱਠਾ ਹੋ ਰਿਹਾ। ਤੇ ਅਗਲੀ ਜੇਕਰ ਗੱਲ ਕਰੀਏ ਤਾਂ ਬਹੁਤਾ ਸਮਾਂ ਜਿਸ ਨੂੰ ਦੁਨੀਆ ਬਾਪੂ ਆਖਦੀ ਰਹੀ ਆਸਾਰਾਮ, ਬੀਤੇ ਦਿਨੀ ਉਸ ਦੇ ਮੁੰਡੇ ਦੀ ਖਬਰ ਆ ਰਹੀ ਸੀ ਵੀ ਦੋ ਵਾਰ ਉਸ ਦੇ ਕੋਲੋਂ ਮੋਬਾਈਲ ਮਿਲ ਚੁੱਕਿਆ ਜੇਲ੍ਹ ਦੇ ਅੰਦਰ ਹੀ, ਤੇ ਹੁਣ ਆਸਾਰਾਮ ਨੂੰ ਲੈ ਕੇ ਇੱਕ ਰੇਪ ਵਿਕਟਮ ਦਾ ਪਿਤਾ ਗਿਆ ਹੈ ਅਦਾਲਤ ਦੇ ਵਿੱਚ ਵੀ ਭਾਈ ਆਸਾਰਾਮ ਨੂੰ ਕੋਈ ਬਿਮਾਰੀ ਨਹੀਂ ਹੈ। ਇਹ ਗੱਲਬਾਤ ਕੀ ਹੈ? ਵੈਸੇ ਤਾਂ ਉਹਨਾਂ ਨੂੰ ਆਮ ਤੌਰ ਤੇ ਬੜੀ ਜਲਦੀ ਜਲਦੀ ਬਾਹਰ ਭੇਜ ਦਿੱਤਾ ਜਾਂਦਾ ਹੈ।
ਹਾਂਜੀ, ਹੁਣ ਤਾਂ ਛੇ ਮਹੀਨੇ ਦੀ ਇੰਟਰਿਮ ਬੇਲ ਮਿਲੀ ਹੋਈ ਹੈ ਆਸਾਰਾਮ ਬਾਪੂ ਨੂੰ, ਤੇ ਬਾਪੂ ਤਾਂ ਕਾਹਦਾ ਇਹ ਪਤਾ ਨਹੀਂ ਕਿਉਂ ਉਹਦੇ ਨਾਂ ਦੇ ਪਿੱਛੇ ਲਾਤਾ।
ਜੀ
ਸਾਡੇ ਸਾਡੇ ਵਰਗਿਆਂ ਦਾ ਵੀ ਮੂੰਹ ਖਰਾਬ ਹੋ ਜਾਂਦਾ ਗਾ ਇੱਕ ਰੇਪ ਦੇ ਦੋਸ਼ੀ ਬਾਰੇ ਖਬਰ ਦੱਸਦੇ ਹੋਏ।
ਜੀ
ਤੇ ਇਹ ਜਿਹੜਾ ਆਸਾਰਾਮ ਹੈਗਾ ਇਹ ਇਹ ਲਗਾਤਾਰ ਆਪਾਂ ਨੂੰ ਪਤਾ ਦੋ ਹਜ਼ਾਰ ਬਾਈ ਤੇਈ ਤੋਂ ਹੀ ਲਗਾਤਾਰ ਇਹਨੂੰ ਬੇਲ ਮਿਲ ਰਹੀਆਂ ਨੇ, ਕਦੇ ਦੋ ਮਹੀਨੇ ਦੀ, ਕਦੇ ਤਿੰਨ ਮਹੀਨੇ ਦੀ, ਹੁਣ ਤਾਂ ਛੇ ਮਹੀਨੇ ਦੀ ਮਿਲ ਗਈ ਹੈਗੀ ਆ। ਤੇ ਰਾਜਸਥਾਨ ਹਾਈ ਕੋਰਟ ਵੱਲੋਂ ਇਹ ਬੇਲ ਮਿਲੀ ਹੈ।
ਜੀ
ਇਹਨੂੰ ਚੈਲੰਜ ਕਰਨ ਵਾਸਤੇ ਸੁਪਰੀਮ ਕੋਰਟ ਜਿਹੜਾ ਰੇਪ ਵਿਕਟਿਮ ਦਾ ਫਾਦਰ ਸੀਗਾ ਉਹ ਗਿਆ ਹੈਗਾ, ਤੇ ਉਹ ਕਹਿ ਰਿਹਾ ਹੈਗਾ ਕਿ ਇਹ ਜਿਹੜਾ ਹੈਗਾ ਆਸਾਰਾਮ, ਇਹਦੇ ਕੋਈ ਬਿਮਾਰੀ ਬਮੂਰੀ ਨਹੀਂ, ਇਹ ਸਿਰਫ ਔਰ ਸਿਰਫ ਬਾਹਰ ਫਰਾਰੀਆਂ ਕੱਟਣ ਵਾਸਤੇ ਇਸ ਕਿਸਮ ਦਾ ਇਸ ਕਿਸਮ ਦੀ ਮਤਲਬ ਆਪਣੇ ਵਾਸਤੇ ਅਪਲਾਈ ਕਰ ਰਿਹਾ ਹੈਗਾ, ਤੇ ਹਾਈ ਕੋਰਟ ਦੜਾ ਦੜ ਇਹਨੂੰ ਬੇਲ ਦੇ ਦਿੱਤੇ ਜਾ ਰਿਹਾ ਹੈਗਾ।
ਜੀ ਜੀ
ਹੁਣ ਉਹ ਤਾਂ ਮਤਲਬ ਆਪਾਂ ਪਹਿਲਾਂ ਕਈ ਵਾਰ ਗੱਲ ਕਰ ਚੁੱਕੇ ਹਾਂ, ਪਖੰਡੀ ਸਾਧਾਂ ਨੂੰ ਤਾਂ ਜਦ ਹੀ ਜਦ ਹੀ ਪਰੋਲ ਦੇ ਦਿੰਦੇ ਨੇ, ਠੀਕ ਹੈ, ਛੇ ਛੇ ਮਹੀਨਿਆਂ ਦੀ ਪਰੋਲ ਦੇ ਦਿੰਦੇ ਨੇ, ਬੇਲ ਦੇ ਦਿੰਦੇ ਨੇ, ਪਰ ਜਿਹੜੇ
ਜੀ
ਮਤਲਬ ਇੱਕ ਦਿਨ ਵੀ ਪਰੋਲ ਨਹੀਂ ਦਿੱਤੀ ਜਾਂਦੀ, ਤਾਂ ਉਹ ਇੱਕ ਵੱਡਾ ਸਵਾਲ ਤਾਂ ਹੈ ਹੀ ਕਿ ਮਤਲਬ ਅਜੀਬ ਵੀ ਲੱਗਦਾ ਗਾ ਉਹ ਜਿਹੜਾ ਕਈ ਵਾਰ ਜਦੋਂ ਆਪਾਂ ਇਸ ਇਸ ਕਿਸਮ ਦੇ ਸਾਧ ਪਖੰਡੀਆਂ ਦੀ ਗੱਲ ਕਰਦੇ ਹਾਂ ਤਾਂ ਫਿਰ ਉਹ ਅਰਜਨ ਢਿੱਲੋਂ ਦੇ ਗਾਣੇ ਜਿਹੜਾ ਹੈ ਉਹਦੇ 'ਚ ਵੀ ਉਹਨੇ ਪਰੋਲ ਤੇ ਸਾਧ ਪਖੰਡੀ, ਸਜ਼ਾਵਾਂ ਕੱਟ ਕੇ ਵੀ ਸਿੰਘ ਬੰਦੀ, ਤਾਂ ਉਹ ਚੱਕਰ ਹੈ ਜੀ।
ਹੂੰ ਜੀ
ਉਹ ਤਾਂ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹ ਤਾਂ ਜੇਲ੍ਹਾਂ 'ਚ ਬੈਠੇ ਨੇ, ਇਹ ਜਿਹੜੇ ਰੇਪ ਵਰਗੇ ਜਿਹੜੇ ਇੱਥੇ ਬਾਹਰ ਪਰੋਲਾਂ ਤੇ ਫਿਰ ਰਹੇ ਫਿਰ ਰਹੇ ਨੇ।
ਹੂੰ ਜੀ। ਅਗਲੀ ਖਬਰ ਵੀ ਇਸੇ ਤਰ੍ਹਾਂ ਦੀ ਕਹਿ ਲਈਏ ਜੇਲ੍ਹ ਦੇ ਨਾਲ ਜੁੜੀ ਹੋਈ ਹੀ ਖਬਰ ਹੈ। ਅੰਮ੍ਰਿਤਪਾਲ ਸਿੰਘ ਹੁਣੀ ਗਏ ਸੀ ਪਹਿਲਾਂ ਸੁਪਰੀਮ ਕੋਰਟ, ਸੁਪਰੀਮ ਕੋਰਟ ਨੇ ਵਾਪਸ ਉਹਨਾਂ ਨੂੰ ਹੇਠਲੀ ਅਦਾਲਤ 'ਚ ਜਾਣ ਲਈ ਆਖ ਦਿੱਤਾ। ਫਿਰ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ ਤੇ ਹਾਈ ਕੋਰਟ ਨੇ ਅੱਗੇ ਸਰਕਾਰ ਤੋਂ ਪੁੱਛਿਆ ਵੀ ਭਾਈ ਇਸ ਨੂੰ ਬੇਲ ਦੇ ਦੇਣੀ ਹੈ, ਕਿਵੇਂ ਕਰਨਾ ਹੈ, ਇਹਨਾਂ ਨੂੰ ਮੌਕਾ ਦੇਣਾ ਹੈ ਆਪਣੀ ਗੱਲ ਰੱਖਣ ਦਾ ਰਾਜ ਸਭਾ ਦੇ ਵਿੱਚ, ਮਾਫ ਕਰਨਾ ਲੋਕ ਸਭਾ ਦੇ ਵਿੱਚ। ਤੇ ਉਹ ਸਾਰਾ ਆਪਾਂ ਪ੍ਰਕਰਨ ਦੇਖਿਆ ਹੀ ਹੈ। ਤੇ ਹੁਣ ਦੁਬਾਰਾ ਤੋਂ ਕੋਰਟ ਨੇ ਪੇਪਰ ਮੰਗੇ ਨੇ ਭਾਈ ਰਿਜੈਕਸ਼ਨ ਦੇ।
ਦੇਖੋ, ਇਹ 'ਚ ਤਾਂ ਇਹੀ ਹੈ ਕਿ ਰਿਜੈਕਸ਼ਨ ਇਹਨਾਂ ਨੇ ਸਰਕਾਰ ਨੇ ਪਾਤੀ ਸੀਗੀ, ਹਾਈ ਕੋਰਟ ਨੇ ਕਿਹਾ ਸੀ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀਗਾ ਤੇ ਉਹਦੇ 'ਚ ਇਹ ਕਿਹਾ ਸੀ ਕਿ ਵਿਗੜ ਜੂਗਾ ਜੇ ਅਸੀਂ ਅੰਮ੍ਰਿਤਪਾਲ ਨੂੰ ਪਰੋਲ ਤੇ ਪਾਰਲੀਮੈਂਟ 'ਚ ਭੇਜਤਾ।
ਜੀ
ਹੁਣ ਇਹਦੇ 'ਚ ਦਿੱਕਤ ਤਾਂ ਇਹ ਹੈ ਕਿ ਜਦ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਵਿਸ਼ਵਾਸ ਜਤਾਇਆ ਹੈਗਾ ਤੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਇਆ ਹੈਗਾ, ਤਾਂ ਉਹ ਘੱਟੋ ਘੱਟ ਉਹਨਾਂ ਨੂੰ ਪਾਰਲੀਮੈਂਟ ਤਾਂ ਅਟੈਂਡ ਕਰਨ ਦਿੱਤੀ ਜਾਣ।
ਜੀ ਜੀ
ਜੇ ਤੁਸੀਂ ਰਿਜੈਕਸ਼ਨ ਹੀ ਪਾਉਣੀ ਤਾਂ ਫਿਰ ਉਦੋਂ ਹੀ ਪਾ ਦਿੰਦੇ ਕਿ ਚੋਣ ਨਹੀਂ ਲੜਨ ਦਿਆਂਗੇ। ਮਤਲਬ ਚੋਣ ਤੁਸੀਂ ਲੜਨ ਦੇ ਰਹੇ ਹੋ, ਬੰਦਾ ਜਿੱਤ ਵੀ ਗਿਆ ਤੇ ਉਹਨੂੰ ਪਾਰਲੀਮੈਂਟ ਨਹੀਂ ਜਾਣ ਦੇ ਰਹੇ। ਜਿਹੜਾ ਜੰਮੂ ਕਸ਼ਮੀਰ ਦਾ ਇੰਜੀਨੀਅਰ ਰਸ਼ੀਦ ਹੈ ਉਹ ਵੀ ਤਾਂ ਜਾ ਹੀ ਰਿਹਾ ਹੈਗਾ,
ਜੀ ਜੀ
ਉਹਦਾ ਸੂਬਾ ਕੋਈ ਇਲੈਕਸ਼ਨ ਨਹੀਂ ਪਾ ਰਿਹਾ, ਜਦ ਕਿ ਉਹਨੇ ਤਾਂ ਮੌਕੇ ਦੀ ਹਕੂਮਤ ਨੂੰ ਹਰਾਇਆ ਹੈਗਾ ਉੱਥੇ, ਮਤਲਬ ਜਿਹੜੇ ਮੁੱਖ ਮੰਤਰੀ ਨੇ ਉਮਰ ਅਬਦੁੱਲਾ ਉਹਨਾਂ ਨੂੰ ਹਰਾਇਆ ਸੀਗਾ ਚੋਣਾਂ 'ਚ।
ਜੀ ਜੀ
ਤਾਂ ਮਤਲਬ ਐਡਾ ਕੀ ਮਤਲਬ ਇਹਨਾਂ ਨੇ ਆਪਣੀ ਨੱਕ ਦਾ ਸਵਾਲ ਬਣਾ ਰੱਖਿਆ ਹੈਗਾ ਪੰਜਾਬ ਸਰਕਾਰ ਨੇ। ਹਾਈ ਕੋਰਟ 'ਚ ਅੱਜ ਸੁਣਵਾਈ ਹੋਈ ਸੀਗੀ, ਸੁਣਵਾਈ ਦੌਰਾਨ ਮਤਲਬ ਜਿਹੜੇ ਅੰਮ੍ਰਿਤਪਾਲ ਦੇ ਵਕੀਲ ਸੀਗੇ ਉਹਨਾਂ ਨੇ ਕਿਹਾ ਕਿ ਸਾਨੂੰ ਪਾਰਲੀਮੈਂਟ 'ਚ ਫਿਜ਼ੀਕਲੀ ਸ਼ਾਮਿਲ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਸਾਨੂੰ ਇਹਦੇ 'ਚ ਹਿੱਸਾ ਲੈਣ ਦੀ ਮਤਲਬ ਅਨੁ ਜਿਹੜੀ ਹੈ ਪਰਮਿਸ਼ਨ ਉਹ ਦਿੱਤੀ ਜਾਣ ਜਾਵੇ।
ਜੀ
ਇਹਦੇ 'ਚ ਫਿਰ ਪੰਜਾਬ ਸਰਕਾਰ ਨੇ ਕਿਹਾ ਕਿ ਕਿਸ ਆਧਾਰ ਤੇ, ਪੰਜਾਬ ਸਰਕਾਰ ਨੂੰ ਪੁੱਛਿਆ ਹਾਈ ਕੋਰਟ ਨੇ ਕਿ ਕਿਸ ਆਧਾਰ ਤੇ ਤੁਸੀਂ ਪਰੋਲ ਖਾਰਿਜ ਕੀਤੀ ਹੈ, ਉਹ ਸਾਰੇ ਜਿਹੜੇ ਡਾਕੂਮੈਂਟ ਨੇ ਉਹ ਸਾਨੂੰ ਦਿਓ ਤੇ ਇਸ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਹੈ ਉਹ ਅੱਠ ਦਸੰਬਰ ਨੂੰ ਹੋਊਗੀ, ਯਾਨੀ ਕਿ ਇੱਕ ਹਫ਼ਤੇ ਬਾਅਦ। ਮੈਨੂੰ ਲੱਗਦਾ ਹੈਗਾ ਕਿ ਇਸ ਸੁਣਵਾਈ ਦੌਰਾਨ ਹੀ ਇਸ ਸੈਸ਼ਨ ਨੂੰ ਕੱਢ ਦੇਣਗੇ ਤੇ ਆਖਰ ਇੱਕ ਦੋ ਦਿਨ ਸ਼ਾਇਦ ਕੋਈ ਬੇਲ ਪਰੋਲ ਮਿਲ ਜਾਵੇ ਤਾਂ ਮਿਲ ਜਾਵੇ, ਉਸ ਤੋਂ ਪਹਿਲਾਂ ਮੈਨੂੰ ਲੱਗਦਾ ਨਹੀਂ। ਤੇ D C S S P ਦੀ ਰਿਪੋਰਟ ਹੈਗੀ ਆ, ਉਹ ਵੀ ਮੰਗੀ ਗਈ ਹੈਗੀ ਆ। ਤੇ ਯਾਨੀ ਕਿ ਪੰਜਾਬ ਸਰਕਾਰ ਨੇ ਕਿਹੜੇ ਬੇਸ ਤੇ, ਕਿਹੜੇ ਬਿਨਾਂ ਤੇ ਇਹ ਰੋਕ ਲਾਈ ਹੈ, ਮਤਲਬ ਜਿਹੜੀ ਬੇਲ ਦੇਣ ਤੋਂ ਨਾ ਕੀਤੀ ਹੈ, ਪਰੋਲ ਦੇਣ ਤੋਂ ਨਾ ਕੀਤੀ ਹੈ, ਉਹਦਾ ਉਹਦੇ ਸਾਰੇ ਡਾਕੂਮੈਂਟ ਮੰਗਾਏ ਹੈਗੇ ਆ ਤੇ ਅੱਠ ਦਸੰਬਰ ਨੂੰ ਦੇਖਦੇ ਹਾਂ ਕਿ ਕੋਰਟ ਕੀ ਫੈਸਲਾ ਲੈਂਦਾ ਗਾ।
ਹੂੰ ਜੀ, ਵੈਸੇ ਤਾਂ ਇੱਥੋਂ ਦੇ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਵੀ ਇਹਨਾਂ ਨੂੰ ਰਾਹਤ ਦੇਣ ਦੇ ਨਾਲ ਇੱਥੇ ਸਥਿਤੀ ਖਰਾਬ ਹੋ ਸਕਦੀ ਹੈ, ਕਾਬੂ ਤੋਂ ਬਾਹਰ ਹੋ ਸਕਦੀ ਹੈ।
ਹੂੰ
ਚਲੋ ਦੇਖੋ, ਹੁਣ ਦੇਖਦੇ ਹਾਂ ਕਿਹੜੇ ਇਹ ਡਾਕੂਮੈਂਟ ਪੇਸ਼ ਕਰਦੇ ਨੇ ਜਿਹੜੇ ਇਹਨਾਂ ਨੂੰ ਜਾਪਦਾ ਕਿ ਭਾਈ ਇਸ ਕਰਕੇ ਕਾਫੀ ਨੁਕਸਾਨ ਹੋ ਸਕਦਾ ਤੇ ਵਿਅਕਤੀ ਅੰਦਰ ਹੀ ਰਹਿਣਾ ਚਾਹੀਦਾ। ਅਗਲੀ ਹਲਕੀ ਫੁਲਕੀ ਖਬਰ ਹੈ, ਉਸ ਦੇ ਵੱਲ ਵੱਧਦੇ ਹਾਂ। ਪੰਜਾਬ ਦੇ ਵਿੱਚ ਇੱਕ ਵਿਹਲੇ ਰਹਿਣ ਦਾ ਕੰਪੀਟੀਸ਼ਨ ਕਰਾਇਆ ਜਾ ਰਿਹਾ।
ਹਾਂਜੀ, ਵਿਹਲੇ ਰਹਿਣ ਦਾ ਕੰਪੀਟੀਸ਼ਨ ਹੈ ਜੀ, ਤੇ ਇਹਦੇ 'ਚ ਇਹ ਮੋਗੇ ਦੇ ਮੋਗੇ ਦੇ ਪਿੰਡ ਘੋਲੀਆ ਖੁਰਦ 'ਚ ਕਰਾਇਆ ਜਾ ਰਿਹਾ ਹੈਗਾ।
ਜੀ
ਉਹਦੇ 'ਚ ਗਿਆਰਾਂ ਸ਼ਰਤਾਂ ਰੱਖੀਆਂ ਹੋਈਆਂ ਨੇ। ਇੱਕ ਤਾਂ ਫੋਨ ਦਾ ਵੀ ਇਸਤੇਮਾਲ ਨਹੀਂ ਕਰਨਾ ਗਾ, ਝਗੜਾ ਨਹੀਂ ਕਰਨਾ, ਤੇ ਕਿਹੜਾ ਸਭ ਤੋਂ ਵੱਧ ਵਿਹਲਾ ਰਹਿ ਸਕਦਾ ਗਾ, ਤੇ ਉਹਦੇ 'ਚ ਮਤਲਬ ਬੱਚੇ, ਬਜ਼ੁਰਗ ਸਾਰੇ ਹੀ ਪਾਰਟੀਸਪੇਟ ਕਰ ਰਹੇ ਨੇ।
ਜੀ
ਪਹਿਲਾ ਇਨਾਮ ਸਾਈਕਲ ਹੈ ਜੀ, ਫਿਰ ਪੰਤਾਲੀ ਦੂਜੇ ਨੂੰ ਪੰਤਾਲੀ, ਪਹਿਲਾ ਇਨਾਮ ਹੈ ਸਾਈਕਲ ਅਤੇ ਪੰਤਾਲੀ ਸੌ ਰੁਪਈਆ, ਜਿਹੜਾ ਦੂਜੇ ਨੰਬਰ 'ਤੇ ਰਹੂਗਾ ਉਹਨੂੰ ਪੱਚੀ ਸੌ ਰੁਪਈਆ ਤੇ ਤੀਜੇ ਨੂੰ ਪੰਦਰਾਂ ਸੌ ਰੁਪਈਆ। ਚਲੋ ਠੀਕ ਹੈ, ਵਿਹਲੇ ਰਹਿਣ ਵਾਸਤੇ ਇੰਨਾ ਇਨਾਮ ਬਥੇਰਾ ਹੁੰਦਾ ਗਾ। ਦੇਖਦੇ ਹਾਂ ਕਿ ਪੰਜਾਬ ਦਾ ਸਭ ਤੋਂ ਵੱਡਾ ਵਿਹਲੜ ਬੰਦਾ ਕੌਣ ਹੈ। ਤੇ ਟੋਟਲ ਪਚਵੰਜਾ ਲੋਕ ਹਿੱਸਾ ਲੈ ਰਹੇ ਨੇ ਤੇ ਰਿਜ਼ਲਟ ਆ ਜਾਣਗੇ ਛੇਤੀ। ਕੱਲ੍ਹ ਜਦੋਂ ਕੰਪੀਟੀਸ਼ਨ ਖਤਮ ਹੁੰਦਾ ਗਾ, ਜਦੋਂ ਵੀ ਹੁੰਦਾ ਗਾ, ਉਦੋਂ ਫਿਰ ਤੁਹਾਨੂੰ ਦੱਸਦੇ ਹਾਂ ਕਿ ਕੌਣ ਜਿੱਤਦਾ ਗਾ।
ਹੂੰ ਜੀ। ਉਧਰ ਪੰਜਾਬ ਤੋਂ ਜਿਹੜੇ ਸਾਂਸਦ ਨੇ ਸੁਖਵਿੰਦਰ ਰੰਧਾਵਾ ਹੁਣ, ਸੁਖਜਿੰਦਰ ਰੰਧਾਵਾ ਹੋਣੀ ਪੰਜਾਬ ਦੇ ਜੇਲ੍ਹ ਮੰਤਰੀ ਵੀ ਰਹੇ ਨੇ, ਹੋਮ ਮਿਨਿਸਟਰ ਵੀ ਰਹੇ ਨੇ, ਤੇ ਇਹਨਾਂ ਨੇ ਤਾਂ ਵੱਡਾ ਹੀ ਸੱਪ ਕੱਢਤਾ ਜੀ, ਬਾਰਾਂ ਗੈਂਗਸਟਰਾਂ ਦੇ ਪਤੇ ਜਨਤਕ ਕੀਤੇ ਨੇ ਇਹਨਾਂ ਨੇ।
ਹਾਂ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜਾ ਡੀ ਜੀ ਪੀ ਸਾਹਿਬ ਨੇ ਉਹਨਾਂ ਨੂੰ ਉਹ ਮੈਸੇਜ ਕਰਦੇ ਰਹਿੰਦੇ ਨੇ, ਪਰ ਡੀ ਜੀ ਪੀ ਸਾਹਿਬ ਮੈਨੂੰ ਜਵਾਬ ਦਿੰਦੇ ਨਹੀਂ। ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਬਾਰਾਂ ਗੈਂਗਸਟਰਾਂ ਦੇ ਨਾਂ ਪਤੇ ਕਰ ਦਿੱਤੇ ਹੈਗੇ ਆ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਸਾਰੇ ਗੈਂਗਸਟਰ ਨੇ ਇਹ ਇਹਨਾਂ ਦਾ ਤੁਸੀਂ ਕਰੋ। ਹਾਲਾਂਕਿ ਉਹਦੇ 'ਚ ਦੇਖਦੇ ਹਾਂ ਕਿ ਬਣਦਾ ਕੀ ਹੈ, ਜਿਸ ਹਿਸਾਬ ਦਾ ਉਹਨਾਂ ਨੇ ਖੁਲਾਸੇ ਕੀਤੇ ਨੇ, ਠੀਕ ਹੈ, ਉਹ ਤਾਂ ਮਤਲਬ ਕਿਉਂਕਿ ਖੁਦ ਹੋਮ ਮਿਨਿਸਟਰ ਰਹੇ ਨੇ ਤਾਂ ਮਤਲਬ ਉਹਨਾਂ ਦਾ ਪੁਲਿਸ 'ਚ ਉਹ ਤਾਂ ਹੋਣਗੇ ਹੀ ਸੰਪਰਕ। ਤਾਂ ਕਈ ਸਾਰੇ ਮੈਂ ਦੇਖ ਰਿਹਾ ਸੀਗਾ ਉਹਦੇ 'ਚ ਇਸ ਕਿਸਮ ਦੇ ਮਾਮਲੇ ਵੀ ਸੀ ਜਿਹਦੇ 'ਚ ਮੀਡੀਆ ਤੋਂ ਜਿਹੜੀ ਇਨਫੋਰਮੇਸ਼ਨ ਇਕੱਠੀ ਕੀਤੀ ਹੁੰਦੀ ਉਹ ਵੀ ਸੀਗੀ। ਤਾਂ ਮਤਲਬ ਇਹ ਨਹੀਂ ਹੈ ਕਿ ਸਾਰਾ ਜਿਹੜਾ ਜੋ ਉਹਨਾਂ ਨੇ ਗੈਂਗਸਟਰਾਂ ਬਾਰੇ ਜਿਹੜੀ ਗੱਲ ਆਖੀ ਹੈਗੀ ਆ ਉਹ ਸੱਚੀ ਹੈ, ਉਹ ਇੱਧਰੋਂ ਉੱਧਰੋਂ ਵੀ ਗੱਲਾਂ ਇਕੱਠੀਆਂ ਕੀਤੀਆਂ ਹੋਈਆਂ ਸੀਗੀ। ਪਰ ਇਹ ਗੱਲ ਸੱਚ ਹੈ ਕਿ ਪੰਜਾਬ 'ਚ ਅੱਜ ਦੇ ਟਾਈਮ ਜਿਹੜੇ ਗੈਂਗਸਟਰ ਨੇ ਉਹ ਬਹੁਤ ਜ਼ਿਆਦਾ ਹਾਵੀ ਨੇ, ਚਾਹੇ ਛੋਟੀਆਂ ਮੰਡੀਆਂ ਹੋਣ, ਕਸਬੇ ਹੋਣ, ਸ਼ਹਿਰ ਹੋਣ, ਸਾਰੇ ਕਿਤੇ ਜਿਹੜੇ ਗੈਂਗਸਟਰ ਹੈਗੇ ਆ ਫਿਰੌਤੀਆਂ ਵੀ ਲੈ ਰਹੇ ਨੇ। ਪੰਜਾਬ 'ਚ ਲਾਅ ਐਂਡ ਆਰਡਰ ਦਾ ਇਹਨਾਂ ਗੈਂਗਸਟਰਾਂ ਨੇ ਬੁਰਾ ਹਾਲ ਕਰ ਰੱਖਿਆ ਹੈਗਾ ਤੇ ਇਹਨਾਂ 'ਤੇ ਕਾਰਵਾਈ ਕੋਈ ਹੁੰਦੀ ਨਹੀਂ। ਉਹ ਤਾਂ ਆਪਾਂ ਨੂੰ ਪਤਾ ਹੈ ਕਿ ਮਾੜਾ ਮੋਟਾ ਸਰਕਾਰ ਖਾਨਾ ਪੂਰਤੀ ਕਰਕੇ ਅੱਗੇ ਲੰਘ ਜਾਂਦੀ ਹੈਗੀ ਆ ਤੇ ਆਰੋਪ ਜਿਹੜੇ ਪੋਲੀਟੀਕਲ ਐਕਟਿਵਿਸਟ ਨੇ ਉਹਨਾਂ 'ਤੇ ਪਾ ਦਿੰਦੇ ਨੇ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਪੰਜਾਬ ਦਾ ਮਾਹੌਲ ਤਾਂ ਇਹ ਗੈਂਗਸਟਰ ਖਰਾਬ ਕਰ ਰਹੇ ਨੇ, ਇਹਨਾਂ ਨੂੰ ਫੜੋ ਤੁਸੀਂ ਫਿਰ।
ਇਹ ਇਹ ਚੱਕਰ ਹੈ ਜੀ। ਦੇਖਦੇ ਹਾਂ ਕਿ ਕੀ ਇਹਦੇ 'ਚ ਕੀ ਭਗਵੰਤ ਮਾਨ ਉਹਨਾਂ ਦਾ ਇਸ ਮਾਮਲੇ 'ਚ ਜਵਾਬ ਆਉਂਦਾ ਗਾ।
ਜੀ, ਉਧਰ ਆਖਰੀ ਖਬਰ ਦੇ ਵੱਲ ਵਧੀਏ ਤਾਂ ਕੈਪਟਨ ਹੁਣੀ ਬੋਲੇ ਨੇ ਕਿ ਰਾਹੁਲ ਗਾਂਧੀ ਨੇ ਮੰਤਰੀ ਹਟਾਉਣ ਦਾ ਦਬਾਅ ਪਾਇਆ ਸੀ।
ਹਾਂਜੀ, ਉਹ ਇੱਕ ਮਤਲਬ ਕੈਪ ਕੈਪਟਨ ਅਮਰਿੰਦਰ ਨੇ ਖੁਲਾਸਾ ਕੀਤਾ ਕਿ ਮਤਲਬ ਉਹਨਾਂ ਨੂੰ ਉਹਨਾਂ ਤੇ ਇਹ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਮੰਤਰੀ ਉਹਨਾਂ ਦੇ ਹਟਾਏ ਜਾਣ, ਜੇ ਨਹੀਂ ਹਟਾਉਂਦੇ ਤਾਂ ਮੈਂ ਟਵੀਟ ਕਰ ਕਰ ਦਿਆਂਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਚੀਜ਼ਾਂ ਦੱਸੀਆਂ ਇਸ ਬਾਰੇ, ਇੱਕ ਨਿੱਜੀ ਇੰਟਰਵਿਊ 'ਚ ਖੁਲਾਸਾ ਕੀਤਾ ਸੀ।
ਜੀ।
ਪਰ ਸਭ ਤੋਂ ਵੱਡੀ ਜਿਹੜੀ ਗੱਲ ਨਿਕਲ ਕੇ ਆਈ ਉਹ ਇਹ ਨਿਕਲ ਕੇ ਆਈ, ਜੇ ਦੋ ਹਜ਼ਾਰ ਸਤਾਈ 'ਚ ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਨਹੀਂ ਹੁੰਦਾ ਤਾਂ ਫਿਰ ਮਤਲਬ ਕੁਛ ਹਾਸਲ ਨਹੀਂ ਹੋਣਾ।
ਜੀ।
ਦੋ ਹਜ਼ਾਰ ਸਤਾਈ 'ਚ ਜੇ ਕੁਛ ਕਰਨਾ ਚਾਹੁੰਦ ਚਾਹੁੰਦੀ ਹੈਗੀ ਆ ਬੀਜੇਪੀ ਤਾਂ ਫਿਰ ਅਕਾਲੀਆਂ ਨਾਲ ਗੱਠਜੋੜ ਜ਼ਰੂਰੀ ਹੈ। ਤਾਂ ਮਤਲਬ ਇੱਕ ਉਹ ਜਿਹੜੀ ਗੱਲ ਡਿਸਕਸ਼ਨ 'ਚ ਬਹੁਤ ਵਾਰ ਸੁਣਾਈ ਜਾਂਦੀ ਹੈ ਕਿ ਬੀਜੇਪੀ ਅਤੇ ਅਕਾਲੀਆਂ ਦਾ ਗੱਠਜੋੜ ਹੋਣਾ ਚਾਹੀਦਾ, ਉਸ 'ਤੇ ਹੀ ਅਮਰਿੰਦਰ ਗੱਲ ਅਮਰਿੰਦਰ ਸਿੰਘ ਨੇ, ਕੈਪਟਨ ਅਮਰਿੰਦਰ ਸਿੰਘ ਨੇ ਪਹਿਰਾ ਦਿੱਤਾ ਹੈ। ਤੇ ਦੇਖਦੇ ਹਾਂ ਕਿ ਇਹਦਾ ਕੀ ਅਸਰ ਪੈਂਦਾ ਗਾ। ਅਕਾਲੀ ਦਲ ਨੇ ਤਾਂ ਇਹਨੂੰ ਹਲਕੇ ਫੁਲਕੇ ਉਸ 'ਤੇ ਲਿਆ ਗਾ, ਕੋਈ ਜ਼ਿਆਦਾ ਤੇ ਕੋਈ ਸੀਰੀਅਸ ਰਿਐਕਸ਼ਨ ਤਾਂ ਆਇਆ ਨਹੀਂ। ਲੋਕ ਸਭਾ ਚੋਣਾਂ ਵੇਲੇ ਹੀ ਇਹ ਗੱਲ ਚੱਲ ਪਈ ਸੀ, ਚੰਦੂ ਮਾਜਰਾ ਹੋਣਾ ਨੇ ਫਲੋਟ ਕਰਤੀ ਸੀਗੀ ਕਿ ਜੇ ਸਾਡਾ ਅਲਾਇੰਸ ਹੁੰਦਾ ਬੀਜੇਪੀ ਨਾਲ ਤਾਂ ਅਸੀਂ ਵੱਧ ਸੀਟਾਂ ਜਿੱਤਦੇ।
ਜੀ।
ਖੈਰ, ਇਹ ਤਾਂ ਮਤਲਬ ਹੁਣ ਲੋਕ ਜਿਹੜੇ ਚੋਣ ਨੇ ਉਹ ਸਾਲ ਹੀ ਰਹਿ ਗਿਆ, ਚੋਣਾਂ ਵੇਲੇ ਪਤਾ ਲੱਗੂਗਾ।
ਜੀ।
ਪਰ ਇਹ ਗੱਲ ਮਤਲਬ ਬਹੁਤ ਜ਼ਿਆਦਾ ਫਲੋਟ ਕੀਤੀ ਜਾ ਰਹੀ ਹੈ ਇਸ ਟਾਈਮ ਕਿ ਅਕਾਲੀਆਂ ਦਾ ਬੀਜੇਪੀ ਨਾਲ ਗੱਠਜੋੜ ਹੋਣਾ ਚਾਹੀਦਾ।
ਜੀ, ਸੋ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।